ਇੱਕ ਤਾਂ ਗੱਲ ਸੱਚਾਈ ਹੈ ਕਿ ਤਕਰੀਬਨ ਹਰ ਪਾਰਟੀ ਦੇ ਵਿੱਚ ਹੀ ਧੜੇਬਾਜ਼ੀ ਹੁੰਦੀ ਹੈ।
ਜੀ, ਕੋਈ ਸ਼ੱਕ ਨਹੀਂ।
ਕੋਈ ਵੀ ਪਾਰਟੀ ਹੋਵੇ, ਧੜੇਬਾਜ਼ੀ ਹੁੰਦੀ ਹੈ।
ਕੋਈ ਖਹਿਬਾਜ਼ੀ
ਕਿਸੇ ਦੀ ਉਜਾਗਰ ਹੁੰਦੀ ਹੈ, ਕਿਸੇ ਦੀ ਨਹੀਂ ਉਜਾਗਰ ਹੁੰਦੀ, ਕਿਸੇ ਦੀ ਬਹੁਤੀ ਉਜਾਗਰ ਹੁੰਦੀ, ਕਿਸੇ ਦੀ ਹੁੰਦੀ ਹੈ, ਉਹ ਇਹਨਾਂ 'ਚ ਵੀ ਹੈ।
ਹੁਣ ਤਾਂ ਇਹਨਾਂ ਦੀ ਵੀ
ਲੇਕਿਨ ਇਹਨਾਂ ਵਿੱਚ ਇੱਕ ਹੋਰ ਬੜਾ ਵੱਡਾ ਫਰਕ ਹੈ। ਇਹਨਾਂ ਵਿੱਚ ਵਿਚਾਰਧਾਰਕ ਤੌਰ ਤੇ ਵੀ ਫਰਕ ਹੈ। ਜਿਹੜੇ ਪੰਜਾਬ ਦੀ ਆਮ ਆਦਮੀ ਪਾਰਟੀ ਹੈ, ਉਹਦੇ ਵਿੱਚ ਬਹੁਤੇ ਸਿੱਖ ਨੇ, ਉਹ ਸਿੱਖ ਵਿਚਾਰਧਾਰਾ ਦੇ ਨਾਲ ਜੁੜੇ ਹੋਏ ਨੇ, ਸਿੱਖ ਵਿਚਾਰਧਾਰਾ ਨੂੰ ਸਮਝਦੇ ਵੀ ਨੇ।
ਜੀ ਜੀ
ਦੂਸਰਾ ਜਿਹੜਾ ਇਹਨਾਂ ਦਾ ਕੇਂਦਰ ਹੈ, ਉਹ ਦਿੱਲੀ ਹੈ। ਉਹਨਾਂ ਦੇ ਵਾਸਤੇ ਨਾ ਸਿੱਖ ਵਿਚਾਰਧਾਰਾ ਦੀ ਉਹਨਾਂ ਸਮਝ ਹੈ ਤੇ ਨਾ ਵੈਲਿਊ ਹੈ।
ਜੀ ਜੀ
ਤੇ ਪ੍ਰਭਾਵ ਬਹੁਤਾ ਉਹਨਾਂ ਦਾ ਚੱਲਦਾ, ਬਹੁਤਾ ਕੇਜਰੀਵਾਲ ਦਾ ਤੇ ਉੱਥੇ ਦੇ ਦਿੱਲੀ ਦੇ ਲੀਡਰਾਂ ਦਾ ਜ਼ਿਆਦਾ ਪ੍ਰਭਾਵ ਚੱਲਦਾ।
ਜੀ ਜੀ
ਉਹਨਾਂ ਵਾਸਤੇ ਮਹੱਤਤਾ ਨਹੀਂ ਰੱਖਦਾ। ਇਹ ਤੇ ਹੁਣ ਇੱਥੇ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਖਾਸ ਤੌਰ ਤੇ ਭਗਵੰਤ ਸਿੰਘ ਮਾਨ ਜੋ ਮੁੱਖ ਮੰਤਰੀ ਨੇ, ਉਹਨਾਂ ਨੂੰ ਇਸ ਗੱਲ ਦਾ ਧਿਆਨ ਦੇਣਾ ਚਾਹੀਦਾ ਸੀ ਕਿ ਜੇ ਮੈਂ ਸੱਚਮੁੱਚ ਇਹ ਕਰਨਾ ਚਾਹੁੰਦਾ ਤੇ ਉਸ ਦ੍ਰਿੜਤਾ ਨਾਲ ਕਰਾਂ ਕਿ ਫਿਰ ਫੈਸਲਾ ਵਾਪਸ ਨਾ ਲੈਣਾ ਪਵੇ। ਆਹ ਸਮੇਂ ਮੰਗਣ ਵਾਲੀ ਗੱਲ ਜਿਹੜੀ ਹੈ ਨਹੀਂ ਹੋਣੀ ਚਾਹੀਦੀ ਸੀ, ਇਹਨੂੰ ਪੱਕੇ ਪੈਰੀ ਕਰਨਾ ਚਾਹੀਦਾ।